ਦੇਖ ਲਿਆ ਮੈਂ ਜੋ ਵੀ ਕੁਝ ਬਾਜ਼ਾਰ ਮਿਲੇ, ਦੇਖ ਲਿਆ ਮੈਂ ਜੋ ਵੀ ਕੁਝ ਬਾਜ਼ਾਰ ਮਿਲੇ, ਅਸਲੀ ਨਾਲੋਂ ਪਹਿਲਾਂ ਨਕਲ ਤਿਆਰ ਮਿਲੇ।
ਵਾਹ ਜੀ ਵਾਹ ਵਾਹ।
ਦੇਖ ਲਿਆ ਮੈਂ ਜੋ ਕੁਝ ਵਿੱਚ ਬਾਜ਼ਾਰ ਮਿਲੇ, ਅਸਲੀ ਨਾਲੋਂ ਪਹਿਲਾਂ ਨਕਲ ਤਿਆਰ ਮਿਲੇ।
ਬਹੁਤ ਵਧੀਆ ਜੀ। ਵਾਹ ਜੀ ਵਾਹ।
ਤੇ ਬਦਲ ਗਿਆ ਹੈ ਦੇਖ ਜ਼ਮਾਨਾ ਕਿੰਨਾ ਹੁਣ, ਬਦਲ ਗਿਆ ਹੈ ਦੇਖ ਜ਼ਮਾਨਾ ਕਿੰਨਾ ਹੁਣ, ਹੁਣ ਵਿਰਲਾ ਹੀ ਬੰਦਾ ਬਾਕਿਰਦਾਰ ਮਿਲੇ।
ਵਾਹ ਜੀ।
ਤੇ ਸ਼ੇਅਰ ਦੇ
ਬੰਦਾ ਬਾਕਿਰਦਾਰ ਮਿਲੇ।
ਹਾਂਜੀ, ਬਦਲ ਗਿਆ ਹੈ ਦੇਖ ਜ਼ਮਾਨਾ ਕਿੰਨਾ ਹੁਣ, ਹੁਣ ਵਿਰਲਾ ਹੀ ਬੰਦਾ ਬਾਕਿਰਦਾਰ ਮਿਲੇ।
ਵਾਹ ਜੀ ਵਾਹ।
ਤੇ ਸ਼ੇਅਰ ਦੇਖਣਾ ਕਿ ਪਿਆਰ ਮੁਹੱਬਤ ਵੀ ਬਸ ਲੋਕ ਦਿਖਾਵਾ ਹੈ, ਪਿਆਰ ਮੁਹੱਬਤ ਵੀ ਬਸ ਲੋਕ ਦਿਖਾਵਾ ਹੈ, ਬੰਦਿਆਂ ਨਾਲੋਂ ਪੈਸੇ ਨੂੰ ਵੱਧ ਪਿਆਰ ਮਿਲੇ। ਤੇ ਸ਼ੇਅਰ ਹੈ ਕਿ ਧਰਮ ਸਿਖਾਉਂਦਾ ਹੈ ਕਿ ਵੱਡੀ ਮਾਨਵਤਾ, ਧਰਮ ਸਿਖਾਉਂਦਾ ਹੈ ਕਿ ਵੱਡੀ ਮਾਨਵਤਾ, ਫਿਰ ਕਿਉਂ ਧਰਮੀ ਬੰਦੇ ਵਿੱਚ ਹੰਕਾਰ ਮਿਲੇ।
ਵਾਹ।
ਧੰਨਵਾਦ ਜੀ। ਧਰਮ ਸਿਖਾਉਂਦਾ ਹੈ ਕਿ ਵੱਡੀ ਮਾਨਵਤਾ, ਫਿਰ ਕਿਉਂ ਧਰਮੀ ਬੰਦੇ ਵਿੱਚ ਹੰਕਾਰ ਮਿਲੇ।
ਵਾਹ ਜੀ ਵਾਹ।
ਤੇ ਕੰਮ ਨਾ ਦੇਵੇ ਦੇਵੇ ਮੁਫਤ ਸਹੂਲਤ ਜੋ, ਕੰਮ ਨਾ ਦੇਵੇ ਦੇਵੇ ਮੁਫਤ ਸਹੂਲਤ ਜੋ, ਐਸੀ ਮਾੜੀ ਸਾਨੂੰ ਨਾ ਸਰਕਾਰ ਮਿਲੇ।
ਵਾਹ ਵਾਹ ਵਾਹ।
ਤੇ ਉੱਚੇ ਨੀਵੇਂ ਦਾ ਜੋ ਭੇਦ ਮਿਟਾਉਂਦਾ ਹੈ, ਆਖਰੀ ਮਕਤਾ ਹੈ ਕਿ ਉੱਚੇ ਨੀਵੇਂ ਦਾ ਜੋ ਭੇਦ ਮਿਟਾਉਂਦਾ ਹੈ, ਹੀਰਾ ਚਾਹੁੰਦਾ ਉਸ ਨੂੰ ਵੱਧ ਸਤਿਕਾਰ ਮਿਲੇ, ਹੀਰਾ ਚਾਹੁੰਦਾ ਉਸ ਨੂੰ ਵੱਧ ਸਤਿਕਾਰ ਮਿਲੇ। ਬਹੁਤ ਬਹੁਤ ਧੰਨਵਾਦ ਜੀ। ਤੇ
ਗੈਰਾਂ ਦੇ ਲਈ ਹੋਵੇਗਾ ਪਰ ਆਪਾਂ ਤੇਰੇ ਰਾਹਾਂ ਦੇ ਵਿੱਚ ਦੀਵਿਆਂ ਵਾਂਗ ਜਗਾਈਆਂ ਗਜ਼ਲਾਂ। ਤੇ ਸ਼ੇਅਰ ਹੈ ਕਿ ਰਾਤ ਨੂੰ ਗਜ਼ਲਾਂ, ਦਿਨ ਨੂੰ ਗਜ਼ਲਾਂ, ਕਿ ਰਾਤ ਨੂੰ ਗਜ਼ਲਾਂ, ਦਿਨ ਨੂੰ ਗਜ਼ਲਾਂ, ਗਜ਼ਲਾਂ ਦੇ ਵਿੱਚ ਸਾਹ ਲੈਂਦਾ। ਤੇ ਰਾਤ ਰਾਤ ਨੂੰ ਗਜ਼ਲਾਂ, ਦਿਨ ਨੂੰ ਗਜ਼ਲਾਂ, ਗਜ਼ਲਾਂ ਦੇ ਵਿੱਚ ਸਾਹ ਲੈਂਦਾ ਹਾਂ। ਤੇ ਯਾਰ ਉਦਾਸ ਜਦੋਂ ਇਹ ਹੋਈਆਂ, ਸੀਨੇ ਦੇ ਸੰਗ ਲਾਈਆਂ ਗਜ਼ਲਾਂ। ਬਹੁਤ ਸ਼ੁਕਰੀਆ। ਤੇ ਗਜ਼ਲ ਦਾ ਮਕਤਾ ਹੈ ਕਿ ਪਿੰਗਲ ਤੇ ਅਰੂਜ਼ ਨੂੰ ਪੜ੍ਹ ਕੇ, ਜੀਤ ਸਾਹਿਬ ਜੀ, ਪਿੰਗਲ ਤੇ ਅਰੂਜ਼ ਨੂੰ ਪੜ੍ਹ ਕੇ ਮੈਂ ਗਜ਼ਲਾਂ ਨੂੰ ਪਾਇਆ ਹੈ। ਪਿੰਗਲ ਤੇ ਅਰੂਜ਼ ਨੂੰ ਪੜ੍ਹ ਕੇ ਮੈਂ ਗਜ਼ਲਾਂ ਨੂੰ ਪਾਇਆ ਹੈ ਕਿ ਇੱਕ ਸਿਕੰਦਰ ਤੇ ਸਰਹੱਦੀ, ਉਸਤਾਦ ਜੀ ਦਾ ਨਾਮ, ਕਿ ਇੱਕ ਸਿਕੰਦਰ ਤੇ ਸਰਹੱਦੀ ਅੱਖਾਂ ਨਾਲ ਲਗਾਈਆਂ ਗਜ਼ਲਾਂ। ਬਹੁਤ ਸ਼ੁਕਰੀਆ, ਧੰਨਵਾਦ।
ਉਹਨੇ ਸੱਸੇ ਨਾਲ ਹੀ।
ਨੇੜੇ ਹੋ ਕੇ ਬੈਠ ਜਾ, ਜਰਾ ਦੇ ਤਸੱਲੀਆਂ।
ਵਾਹ ਜੀ ਵਾਹ, ਵਾਹ ਜੀ ਵਾਹ, ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਵਾਹ।
ਨੇੜੇ ਹੋ ਕੇ ਬੈਠ ਜਾ, ਜਰਾ ਦੇ ਤਸੱਲੀਆਂ। ਕਿਉਂ ਫੱਟੀਆਂ ਨੇ ਤੇਰਿਆਂ ਪੈਰਾਂ ਦੀਆਂ ਤਲੀਆਂ? ਨੇੜੇ ਹੋ ਕੇ ਬੈਠ ਜਾ, ਜਰਾ ਦੇ ਤਸੱਲੀਆਂ। ਕਿਉਂ ਫੱਟੀਆਂ ਨੇ ਤੇਰੀਆਂ ਪੈਰਾਂ ਦੀਆਂ ਤਲੀਆਂ? ਕਿਉਂ ਫੱਟੀਆਂ ਨੇ ਤੇਰੀਆਂ ਪੈਰਾਂ ਦੀਆਂ ਤਲੀਆਂ? ਪੁੱਤ ਬਗਾਨਾ ਨਾਲ ਹੈ, ਪੁੱਤ ਬਗਾਨਾ ਨਾਲ ਹੈ ਤੇਰੇ ਮਰਦਾਨਾ।
ਵਾਹ ਜੀ ਵਾਹ।
ਪੁੱਤ ਬਗਾਨਾ ਨਾਲ ਹੈ ਤੇਰੇ ਮਰਦਾਨਾ। ਹਬੀ ਨਬੀ ਦੇ ਹੋ ਗਈ ਕੀ ਕਹੂ ਜਵਾਨਾ। ਹਬੀ ਨਬੀ ਦੇ ਹੋ ਗਈ ਕੀ ਕਹੂ ਜਮਾਨਾ। ਨੇੜੇ ਹੋ ਕੇ ਬੈਠ ਜਾ, ਜਰਾ ਦੇ ਤਸੱਲੀਆਂ। ਕਿਉਂ ਫੱਟੀਆਂ ਨੇ ਤੇਰੀਆਂ ਪੈਰਾਂ ਦੀਆਂ ਤਲੀਆਂ? ਕਿਉਂ ਫਿਰਦਾ ਹੈ ਛਾਣਦਾ ਇਸ ਜੱਗ ਦੀਆਂ ਗਲੀਆਂ? ਕਿਉਂ ਫਿਰਦਾ ਹੈ ਛਾਣਦਾ ਇਸ ਜੱਗ ਦੀਆਂ ਗਲੀਆਂ? ਨੇੜੇ ਹੋ ਕੇ ਬੈਠ ਜਾ, ਜਰਾ ਦੇ ਤਸੱਲੀਆਂ। ਕਿਉਂ ਫਿਰਦਾ ਹੈ ਛਾਣਦਾ ਇਸ ਜੱਗ ਦੀਆਂ ਗਲੀਆਂ? ਹਾਂਜੀ, ਇਸ ਧਾਰਮਿਕ ਲਾਈਨਾਂ। ਤੇ ਹੁਣ ਬਾਈ ਜੀ ਸਾਡੇ ਜੱਜ ਸਾਹਿਬ ਆਏ ਆ, ਭਤੀਜਾ ਜੀ ਸਾਡੇ ਬਹੁਤ ਸਤਿਕਾਰਯੋਗ ਸੁਰਜੀਤ ਪਾਤਰ ਜੀ, ਮੈਂ ਉਹਨਾਂ ਦਾ ਵੀ ਬਹੁਤ ਵੱਡਾ ਫੈਨ ਆ ਤੇ ਉਹਨਾਂ ਦੀ ਵੀ ਇੱਕ ਦੋ ਲਾਈਨਾਂ ਮੈਂ ਗਾਊਂਗਾ। ਫਿਰ ਉਸ ਤੋਂ ਬਾਅਦ ਸ਼ਿਵ ਕੁਮਾਰ ਬਟਾਲਵੀ ਵੀ ਗਾਊਂਗਾ, ਉਸ ਤੋਂ ਬਾਅਦ ਇਜਾਜ਼ਤ ਲਊਂਗਾ।
ਹਾਂਜੀ।
ਹਾਂ, ਪਾਤਰ ਸਾਹਿਬ ਦਾ ਜਿਹੜਾ ਮੈਨੂੰ ਬਹੁਤ ਵਧੀਆ ਜਿਹੜਾ ਇੱਕ ਲੱਗਾ ਜੀ, ਲਾਈਨਾਂ ਸੁਣੀਆਂ। ਦੂਰ ਪਿੰਡ ਵਿੱਚ ਇੱਕ ਨਿੱਕਾ ਜਿਹਾ ਘਰ ਸੀ। ਦੂਰ ਪਿੰਡ ਵਿੱਚ ਇੱਕ ਨਿੱਕਾ ਜਿਹਾ ਘਰ ਸੀ। ਪੌੜੀਆਂ ਸੀ ਕੰਧਾਂ ਉਹਦਾ, ਟੁੱਟਾ ਜਿਹਾ ਦਰੀ ਸੀ। ਦੂਰ ਪਿੰਡ ਵਿੱਚ ਇੱਕ ਨਿੱਕਾ ਜਿਹਾ ਘਰ ਸੀ, ਬੋਰੀਆਂ ਸੀ ਕੰਧਾਂ ਉਹਦਾ ਟੁੱਟਾ ਜਿਹਾ ਦਰੀ ਸੀ। ਅੰਮੀ ਮੇਰੀ ਚਿੰਤਾ ਤੇ ਬਾਪੂ ਮੇਰਾ ਡਰੀ ਸੀ। ਅੰਮੀ ਮੇਰੀ ਚਿੰਤਾ ਤੇ ਬਾਪੂ ਮੇਰਾ ਡਰੀ ਸੀ। ਦਿਲ ਹੀ ਉਦਾਸ ਤੇ ਬਾਕੀ ਸਭ ਖੈਰੇ, ਦਿਲ ਹੀ ਉਦਾਸ ਤੇ ਬਾਕੀ ਸਭ ਖੈਰੇ। ਪੀੜ ਪਰੌਣੀ ਨਹਾ ਧੋ ਕੇ ਜਦ ਗਮ ਦੀ ਚਰਖੀ ਉਡਾਵੇ। ਪੀੜ ਪਰੌਣੀ ਨਹਾ ਧੋ ਕੇ ਜਦ ਗਮ ਦੀ ਚਰਖੀ ਉਡਾਵੇ। ਪੂਣੀ ਪੂਣੀ ਹੋ ਕੇ ਨੀ ਮੇਰੀ ਜਿੰਦ ਕੱਟੀ ਦੀ ਜਾਵੇ। ਪੀੜ ਪਰੌਣੀ ਨਹਾ ਧੋ ਕੇ ਜਦ ਗਮ ਦੀ ਚਰਖੀ ਉਡਾਵੇ। ਬੂਹਿਓਂ ਮਾਰੀ ਚੰਦ ਚਾਨਣੀ, ਬੂਹਿਓਂ ਮਾਰੀ ਚੰਨ ਚਾਂਦਣੀ, ਚੰਨ ਚਾਨਣੀ, ਵੇਲਾਂ ਬੂਟੇ ਪਾਵੇ। ਪੂਣੀ ਪੂਣੀ ਹੋ ਕੇ ਨੀ ਮੇਰੀ ਜਿੰਦ ਕੱਟੀ ਦੀ ਜਾਵੇ। ਸੱਜਣ ਮਰਿਆ ਰੋ ਰੋ ਲੋਕੀ, ਦਿਲ ਦੇ ਹੋਸ਼ ਗਵਾ ਬਹਿੰਦੇ, ਸੱਜਣ ਮਰਿਆ ਰੋ ਰੋ ਲੋਕੀ, ਦਿਲ ਦੇ ਹੋਸ਼ ਗਵਾ ਬਹਿੰਦੇ। ਪੰਛੀ ਤੇ ਪਰਦੇਸੀ ਦਾ ਨੀ ਕਿਹੜਾ ਸੋਗ ਮਨਾਵੇ। ਪੂਣੀ ਪੂਣੀ ਹੋ ਕੇ ਨੀ ਮੇਰੀ ਜਿੰਦ ਕੱਟੀ ਦੀ ਜਾਵੇ। ਧੰਨਵਾਦ।
ਇੱਕੋ ਗਜ਼ਲ, ਉਹਦੇ ਚੰਦ ਕੁ ਸ਼ੇਰ। ਕਹਿੰਦਾ ਕਿ ਆਪਣਿਆਂ ਦੇ ਵੈਰ ਖੀਸੇ ਵਿੱਚ ਰੱਖਦਾ ਵਾਂ, ਆਪਣਿਆਂ ਦੇ ਵੈਰ ਖੀਸੇ ਵਿੱਚ ਰੱਖਦਾ ਵਾਂ, ਤਾਈਓ ਜੀਣ ਲਈ ਜ਼ਹਿਰ ਖੀਸੇ ਵਿੱਚ ਰੱਖਦਾ ਵਾਂ।
ਵਾਹ। ਵਾਹ ਵਾਹ।
ਤੇ ਪਹਿਲਾਂ ਰੱਖਿਆ ਮੈਨੂੰ ਸ਼ਹਿਰ ਦੇ ਲੋਕਾਂ ਨੇ, ਪਹਿਲਾਂ ਰੱਖਿਆ ਮੈਨੂੰ ਸ਼ਹਿਰ ਦੇ ਲੋਕਾਂ ਨੇ, ਹੁਣ ਪਰ ਮੈਂ ਵੀ ਸ਼ਹਿਰ ਖੀਸੇ ਵਿੱਚ ਰੱਖਦਾ ਵਾਂ।
ਵਾਹ ਵਾਹ।
ਤੇ ਇੱਕ ਉਦਾਸ ਸ਼ੇਰ ਕਹਿੰਦਾ ਕਿ ਕੱਲ ਪਿਆਸਾ ਮੋ ਗਿਆ ਵਾਸੀ ਪੰਜ ਆਬਾਂ ਦਾ, ਕੱਲ ਪਿਆਸਾ ਮੋ ਗਿਆ ਵਾਸੀ ਪੰਜ ਆਬਾਂ ਦਾ, ਕਹਿੰਦਾ ਸੀ ਜੋ ਨਹਿਰ ਖੀਸੇ ਵਿੱਚ ਰੱਖਦਾ ਵਾਂ।
ਵਾਹ।
ਤੇ ਤੂੰ ਜੇ ਅੜੀਆਂ ਕਰਨੀਆਂ ਹਾਕਮ ਸਾਡੇ ਨਾਲ, ਤੂੰ ਜੇ ਅੜੀਆਂ ਕਰਨੀਆਂ ਹਾਕਮ ਸਾਡੇ ਨਾਲ, ਆ ਖੜ ਜਾ ਤੇਰੀ ਖੈਰ ਖੀਸੇ ਵਿੱਚ ਰੱਖਦਾ ਵਾਂ।
ਵਾਹ ਵਾਹ, ਕਿਆ ਬਾਤ।
ਤੇ ਮੈਂ ਪੰਜਾਬੀ ਊਧਮ ਸਿੰਘ ਦਾ ਭਾਈ ਹਾਂ, ਮੈਂ ਪੰਜਾਬੀ ਊਧਮ ਸਿੰਘ ਦਾ ਭਾਈ ਹਾਂ, ਆ ਤੇਰੇ ਵਰਗੇ ਡਵਾਇਰ ਖੀਸੇ ਵਿੱਚ ਰੱਖਦਾ ਵਾਂ।
ਹਾਂ। ਵਾਹ ਵਾਹ ਵਾਹ।
ਜੇ ਨਹੀਂ ਸੇਕ ਲੱਗਾ ਤੈਨੂੰ ਹਾਲੇ ਇਸ ਅੱਗ ਦਾ, ਆਖ ਨਾ ਕਿ ਹਾਲ ਚੰਗਾ ਹੈ ਸਾਰੇ ਜੱਗ ਦਾ। ਕਾਹਤੋਂ ਕੀਤੇ ਉਸ 'ਤੇ ਤਜਰਬੇ ਤੂਫਾਨ ਦੇ, ਪਾਣੀ ਮੇਰੇ ਪਿੰਡਾਂ ਦਾ ਸੀ ਸ਼ਾਂਤ ਜਿਹਾ ਵਗਦਾ। ਆਪੇ ਹੀ ਕਾਨੂੰਨ ਕਰੇ ਕਤਲ ਦੀਆਂ ਸਾਜ਼ਿਸ਼ਾਂ, ਕੋਈ ਕਿਵੇਂ ਰੋਕੇਗਾ ਬੇਦੋਸ਼ਾ ਫਾਹੇ ਲੱਗਦਾ। ਉਸ ਤੋਂ ਹੀ ਲੈ ਕੇ ਦਿੱਤਾ ਚੋਗਾ ਸੀ ਮੈਂ ਦੀਵਿਆਂ ਨੂੰ, ਸਿਵਾ ਮੇਰੇ ਯਾਰ ਦਾ ਜੋ ਦਿਲ ਮੇਰੇ ਮਗਦਾ। ਉਸ ਤੋਂ ਹੀ ਚੋਗਾ ਲੈ ਕੇ ਦਿੱਤਾ ਸੀ ਮੈਂ ਦੀਵਿਆਂ ਨੂੰ, ਸਿਵਾ ਮੇਰੇ ਯਾਰ ਦਾ ਜੋ ਦਿਲ ਮੇਰੇ ਮਗਦਾ। ਸੋਚ ਸਮਝ ਕਰੀਂ ਗੰਗਾ ਵਿੱਚ ਇਸ਼ਨਾਨ ਤੂੰ, ਉਸ ਸੋਚ ਸਮਝ ਕਰੀਂ ਗੰਗਾ ਵਿੱਚ ਇਸ਼ਨਾਨ ਤੂੰ, ਇਸ 'ਚ ਵੀ ਲਹੂ ਮੇਰੇ ਯਾਰਾਂ ਦਾ ਹੈ ਵਗਦਾ।
ਕਿਉਂ ਕਿਵੇਂ ਕਿਸ ਨੂੰ ਮਾਰੀ ਦਾ ਸਵਾਲ ਨਹੀਂ, ਕਿਉਂ ਕਿਵੇਂ ਕਿਸ ਨੂੰ ਮਾਰੀ ਦਾ ਸਵਾਲ ਨਹੀਂ, ਬੇਦੋਸ਼ਾ ਖੂਨ ਦੋਹੀਂ ਬੰਨੀ ਰਿਹਾ ਪੱਗਾਂ ਸਿਰ ਲੱਗਦਾ। ਉਹੀ ਨਿਕਲ ਤੁਰਿਆ ਹੈ ਬਣ ਕੇ ਮਸ਼ਾਲਚੀ, ਉੱਜੜੇ ਘਰੇ ਜਿਹਦਾ ਨਹੀਂ ਸੀ ਦਿਲ ਲੱਗਦਾ। ਲਫ਼ਜ਼ੀ ਪਰੋਏ ਨੇ ਮੈਂ ਅਰਥ ਚੀਸ ਆਪਣੀ ਦੇ, ਲਫ਼ਜ਼ੀ ਪਰੋਏ ਨੇ ਮੈਂ ਅਰਥ ਚੀਸ ਆਪਣੀ ਦੇ, ਵੱਖਰੀ ਹੈ ਗੱਲ ਜੇ ਬੁਰਾ ਤੈਨੂੰ ਲੱਗਦਾ, ਵੱਖਰੀ ਹੈ ਗੱਲ ਜੇ ਬੁਰਾ ਤੈਨੂੰ ਲੱਗਦਾ। ਇੱਕ ਕਵਿਤਾ ਆਮ ਕਰਕੇ ਮੈਂ ਪਹਿਲਾਂ ਪੜ੍ਹਦਾ ਹੁੰਦਾ, ਪਰ ਇੱਥੇ ਬੱਚਾ ਹੈਗੇ ਆ ਤੁਸੀਂ, ਆਮ ਕਰਕੇ ਕਵਿਤਾ ਪਹਿਲਾਂ ਪੜ੍ਹਦਾ ਹੁੰਦਾ। ਇਹ ਇਹ ਛੋਟੀ ਜਿਹੀ ਕਵਿਤਾ ਤੇ ਇਹ 'ਚ ਬੱਚਾ ਜੁੜਦਾ ਇਹਦੇ ਨਾਲ। ਕਵਿਤਾ ਹੈ ਬੱਚਾ ਤੇ ਅਲਾਰਮ। ਮੇਰਾ ਬੱਚਾ ਸੌਂ ਜਾਂਦਾ ਹੈ ਰੋਜ਼ ਅਲਾਰਮ ਲਾ ਕੇ, ਮੇਰਾ ਬੱਚਾ ਸੌਂ ਜਾਂਦਾ ਹੈ ਰੋਜ਼ ਅਲਾਰਮ ਲਾ ਕੇ, ਸਮੇਂ ਮੁਤਾਬਕ ਵੱਜੇ ਅਲਾਰਮ ਬੱਚਾ ਉੱਠੇ ਨਾ, ਮੈਂ ਸੁੱਤ ਅਣੀਂਦੇ ਜਾ ਕੇ, ਮੈਂ ਸੁੱਤ ਅਣੀਂਦੇ ਜਾ ਕੇ ਆਖਾਂ ਬੇਟੇ ਤੇਰੇ ਸਿਰਹਾਣੇ ਵੱਜੇ ਅਲਾਰਮ, ਨਾ ਤੂੰ ਉੱਠੇ ਨਾ ਬੰਦ ਕਰੇ, ਨਾ ਤੂੰ ਉੱਠੇ ਨਾ ਬੰਦ ਕਰੇ, ਤੂੰ ਨਿੱਤ ਹੀ ਇੰਜ ਕਰੇ। ਬੱਚਾ ਕਹਿੰਦਾ ਤੁਸੀਂ ਮੈਨੂੰ ਜਗਾ ਦਿਆ ਕਰੋ, ਮੈਂ ਬੰਦ ਕਰ ਦਿਆ ਕਰਾਂਗਾ। ਬੱਚਾ ਕਹਿੰਦਾ ਤੁਸੀਂ ਮੈਨੂੰ ਜਗਾ ਦਿਆ ਕਰੋ, ਮੈਂ ਬੰਦ ਕਰ ਦਿਆ ਕਰਾਂਗਾ। ਮੈਂ ਤੇ ਬੱਚਾ ਖਿੜਖੜਾ ਕੇ ਹੱਸ ਪਏ, ਹੱਸਦੇ ਹੱਸਦੇ ਜਾਗ ਪਏ, ਹੱਸਦੇ ਹੱਸਦੇ ਜਾਗ ਪਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸੱਚੀ ਗੱਲ ਤਾਂ ਕਹੀ ਜਾਂਦੀ, ਸੱਚੀ ਗੱਲ ਤਾਂ ਕਹੀ ਜਾਂਦੀ, ਨੀ ਮੈਨੂੰ ਕਹਿਣ ਦਿਆ ਕਰ, ਹਾਏ ਨੀ ਕਹਿ ਲੈਣ ਦਿਆ ਕਰ। ਤੇਰੇ ਮੁਖੜੇ ਦਾ ਮਰੀਦਾ ਮੈਂ ਤੱਕ ਲੈਣ ਦਿਆ ਕਰ, ਨੀ ਤੱਕ ਲੈਣ ਦਿਆ ਕਰ, ਨੀ ਤੱਕ ਲੈਣ ਦਿਆ ਕਰ। ਜਿਸਮ ਤੇਰੇ ਦਾ ਕਾਟ।
ਨਹੀਂ, ਮੇਰੀ ਜਾਨ ਤੋਂ ਪਿਆਰੀ ਨੀ, ਮੇਰੀ ਜਾਨ ਤੋਂ ਪਿਆਰੀ ਨੀ। ਜਿਸਮ ਤੇਰੇ ਦਾ ਕਾਤਲ ਨਹੀਂ, ਮੇਰੀ ਜਾਨ ਤੋਂ ਪਿਆਰੀ ਨੀ, ਮੇਰੀ ਜਾਨ ਤੋਂ ਪਿਆਰੀ ਨੀ। ਫਿਰ ਕੀ ਕਸ ਜਾਂਦਾ ਤੇਰਾ ਨੀ ਕੋਲ ਬਹਿਣ ਦਿਆ ਕਰ। ਸੱਚੀ ਗੱਲ ਤਾਂ ਕਹੀ ਜਾਂਦੀ, ਸੱਚੀ ਗੱਲ ਤਾਂ ਕਹੀ ਜਾਂਦੀ ਨੀ, ਮੈਨੂੰ ਕਹਿਣ ਦਿਆ ਕਰ। ਹਾਏ ਨੀ ਕਹਿ ਲੈਣ ਦਿਆ ਕਰ, ਤੇਰੇ ਮੁਖੜੇ ਦਾ ਮਰੀਦਾਂ ਮੈਂ।
ਪੈਰਾਂ ਥੱਲੇ ਆਪਣੇ ਨੈਣ ਵਿਛਾਵੋਗੇ, ਜਿੰਨਾ ਕਿਸੇ ਦੇ ਪੈਰਾਂ ਥੱਲੇ ਆਪਣੇ ਨੈਣ ਵਿਛਾਵੋਗੇ, ਤੁਸੀਂ ਉਸ ਦੀਆਂ ਨਜ਼ਰਾਂ ਵਿੱਚੋਂ ਓਨਾ ਹੀ ਗਿਰ ਜਾਵੋਗੇ। ਜਿੰਨਾ ਕਿਸੇ ਦੇ ਪੈਰਾਂ ਥੱਲੇ ਆਪਣੇ ਨੈਣ ਵਿਛਾਵੋਗੇ, ਤੁਸੀਂ ਉਸ ਦੀਆਂ ਨਜ਼ਰਾਂ ਵਿੱਚੋਂ ਓਨਾ ਹੀ ਗਿਰ ਜਾਵੋਗੇ। ਮੱਧ ਭਰੇ ਨੈਣਾਂ ਚੋਂ ਪੀ ਕੇ ਜੇਕਰ ਤੁਸੀਂ ਬਹਿ ਗਏ, ਮੱਧ ਭਰੇ ਨੈਣਾਂ ਚੋਂ ਪੀ ਕੇ ਜੇਕਰ ਤੁਸੀਂ ਬਹਿ ਗਏ, ਕਿਸ ਤਰ੍ਹਾਂ ਫਿਰ ਰਹਿਬਰ ਬਣ ਕੇ ਸਾਨੂੰ ਰਾਹ ਛੁਡਾਵੋਗੇ? ਫਿਰ ਵੀ ਯਾਦ ਰੱਖੋ ਜੇ ਸਾਡੇ ਸਿਰ ਤੇ ਬੱਦਲ ਬਣ ਕੇ ਗਰਜੋਗੇ, ਯਾਦ ਰੱਖੋ ਜੇ ਸਾਡੇ ਸਿਰ ਤੇ ਬੱਦਲ ਬਣ ਕੇ ਗਰਜੋਗੇ, ਬੂੰਦ ਬੂੰਦ ਪਾਣੀ ਹੋ ਕੇ ਧਰਤੀ ਤੇ ਵਿਛ ਜਾਓਗੇ। ਮੁਹੱਬਤ ਦਾ ਫਸਾਨਾ ਨਿਕਲਿਆ ਯਾਰੋ। ਇਕੱਲਾ ਭਟਕਦਾ ਫਿਰਦਾ ਸੀ ਜਿਹੜਾ ਵਿੱਚ ਉਜਾੜਾਂ ਦੇ, ਇਕੱਲਾ ਭਟਕਦਾ ਫਿਰਦਾ ਸੀ ਜਿਹੜਾ ਵਿੱਚ ਉਜਾੜਾਂ ਦੇ, ਕਿਸੇ ਦੇ ਇਸ਼ਕ ਵਿੱਚ ਝੱਲਾ ਦੀਵਾਨਾ ਨਿਕਲਿਆ ਯਾਰੋ। ਸਿਰਫ ਵੀ ਗੁਲੇ ਗੁਲਜ਼ਾਰ ਦਿਖਦਾ ਸੀ ਜੋ ਦੂਰੋਂ ਵੇਖੇ ਗੁਲਸ਼ਨ, ਗੁਲੇ ਗੁਲਜ਼ਾਰ ਦਿਖਦਾ ਸੀ ਜੋ ਦੂਰੋਂ ਵੇਖੇ ਗੁਲਸ਼ਨ, ਅੰਦਰ ਗਏ ਤਾਂ ਉਹ ਗੁਲਸ਼ਨ ਵੀਰਾਨਾ ਵੇਖਿਆ ਯਾਰੋ। ਰਤਾ ਕੋ ਪਾਕ ਕੀ ਨਿਕਲੀ, ਇਸ਼ਕ ਬਦਨਾਮ ਕਰ ਦਿੱਤਾ, ਕਿੰਨਾ ਕੰਨਾਂ ਦਾ ਕੱਚਾ ਜ਼ਮਾਨਾ ਨਿਕਲਿਆ ਯਾਰੋ। ਉਸੇ ਵੀ ਉਮਰ ਇੱਕ ਭੋਗ ਕੇ ਵੀ ਮੈਂ ਗਜ਼ਲ ਨੂੰ ਥੰਮ ਨਹੀਂ ਸਕਿਆ, ਉਮਰ ਇੱਕ ਭੋਗ ਕੇ ਵੀ ਮੈਂ ਗਜ਼ਲ ਨੂੰ ਥੰਮ ਨਹੀਂ ਸਕਿਆ, ਲਿਖੀ ਸੀ ਗਜ਼ਲ ਮੈਂ ਇੱਕ ਪਰ ਤਰਾਨਾ ਨਿਕਲਿਆ ਯਾਰੋ। ਕਸਮਾਂ ਵਾਅਦਿਆਂ ਦੇ ਨਾਲ, ਕਸਮਾਂ ਵਾਅਦਿਆਂ ਦੇ ਨਾਲ ਜੋ ਘੁੱਟ ਘੁੱਟ ਕੇ ਬੰਨ੍ਹਿਆ ਸੀ, ਕਸਮਾਂ ਵਾਅਦਿਆਂ ਦੇ ਨਾਲ ਜੋ ਘੁੱਟ ਘੁੱਟ ਕੇ ਬੰਨ੍ਹਿਆ ਸੀ, ਕੱਚੀ ਤੰਦ ਤੋਂ ਕੱਚਾ ਯਾਰਾਨਾ ਨਿਕਲਿਆ ਯਾਰੋ।
ਝੂਠਾ ਇਸ ਮੁਹੱਬਤ ਦਾ ਅਫਸਾਨਾ ਨਹੀਂ ਜਾਇਆ, ਮਿਹਰਬਾਨੀ।
ਅਛੋਹੇ ਨਗਮਿਆਂ ਵਰਗੇ ਮੇਰੇ ਸੁਪਨੇ ਜ਼ਿਬਾਹ ਹੋਏ, ਕਵੀ ਦੀ ਕਲਪਨਾ ਵਰਗੇ। ਮੇਰੇ ਸੁਪਨੇ ਜ਼ਿਬਾਹ ਹੋਏ, ਕਵੀ ਦੀ ਕਲਪਨਾ ਵਰਗੇ। ਮਖੌਟਾ ਪਾ ਲਿਆ ਭਾਵੇਂ ਤੁਸੀਂ ਚਿਹਰੇ ਤੇ ਕਵਿਤਾ ਦਾ, ਮਖੌਟਾ ਪਾ ਲਿਆ ਭਾਵੇਂ ਤੁਸੀਂ ਚਿਹਰੇ ਤੇ ਕਵਿਤਾ ਦਾ, ਮਗਰ ਨੀਰਸ ਤੁਸੀਂ ਵਿੱਚੋਂ ਹੋ ਪੁਸਤਕ ਸੂਚੀਆਂ ਵਰਗੇ, ਮਗਰ ਨੀਰਸ ਤੁਸੀਂ ਵਿੱਚੋਂ ਹੋ ਪੁਸਤਕ ਸੂਚੀਆਂ ਵਰਗੇ। ਤੇ ਛਿੜੇ ਉਹਨਾਂ ਦੀ ਗੱਲ ਤੰਦੂਰ ਤੇ ਜਾਂ ਬੋਹੜ ਦੇ ਹੇਠਾਂ, ਛਿੜੇ ਉਹਨਾਂ ਦੀ ਗੱਲ ਤੰਦੂਰ ਤੇ ਜਾਂ ਬੋਹੜ ਦੇ ਹੇਠਾਂ, ਜਦੋਂ ਵੀ ਪਿੰਡ ਵਿੱਚ ਮਿਲਦੇ ਨੇ ਦੋ ਦਿਲ ਘੁੱਗੀਆਂ ਵਰਗੇ, ਜਦੋਂ ਵੀ ਪਿੰਡ ਵਿੱਚ ਮਿਲਦੇ ਨੇ ਦੋ ਦਿਲ ਘੁੱਗੀਆਂ ਵਰਗੇ। ਕਿਸੇ ਨੇ ਮੋਹ ਦੀਆਂ ਤੰਦਾਂ ਨੂੰ ਦਾਤੀ ਆਣ ਪਾਈ ਹੈ, ਕਿਸੇ ਨੇ ਮੋਹ ਦੀਆਂ ਤੰਦਾਂ ਨੂੰ ਦਾਤੀ ਆਣ ਪਾਈ ਹੈ, ਕਰੁੱਤੀ ਰੁੱਤ ਵਿੱਚ ਹੀ ਆ ਗਏ ਦਿਨ ਵਾਢੀਆਂ ਵਰਗੇ, ਕਰੁੱਤੀ ਰੁੱਤ ਵਿੱਚ ਹੀ ਆ ਗਏ ਦਿਨ ਵਾਢੀਆਂ ਵਰਗੇ। ਤੇ ਗਜ਼ਲ ਨੂੰ ਕੱਢ ਲਿਆਇਆ ਹਾਂ ਮੈਂ ਰਿੰਦਾਂ ਸਾਕੀਆਂ ਵਿੱਚੋਂ, ਗਜ਼ਲ ਨੂੰ ਕੱਢ ਲਿਆਇਆ ਹਾਂ ਮੈਂ ਰਿੰਦਾਂ ਸਾਕੀਆਂ ਵਿੱਚੋਂ, ਗਜ਼ਲ ਵਿੱਚ ਬਿੰਬ ਵਰਤੇ ਨੇ ਘਰੀਣੀ ਦੇ ਘਰਾਂ ਵਰਗੇ, ਗਜ਼ਲ ਵਿੱਚ ਬਿੰਬ ਵਰਤੇ ਨੇ ਘਰੀਣੀ ਦੇ ਘਰਾਂ ਵਰਗੇ। ਸ਼ੁਕਰੀਆ ਜੀ।
ਇੰਨਾ ਸੌਖਾ ਨਹੀਂ। ਸ਼ਬਦਾਂ ਸੰਗ ਜੁੜੀ ਹੈ ਉਂਝ ਤਾਂ ਸਾਰੀ ਹੀ ਦੁਨੀਆ, ਸ਼ਬਦਾਂ ਸੰਗ ਜੁੜੀ ਹੈ ਉਂਝ ਤਾਂ ਸਾਰੀ ਹੀ ਦੁਨੀਆ, ਪਰ ਸੋਹਣਾ ਸੰਵਾਦ ਰਚਾਉਣਾ ਇੰਨਾ ਸੌਖਾ ਨਹੀਂ, ਪਰ ਸੋਹਣਾ ਸੰਵਾਦ ਰਚਾਉਣਾ ਇੰਨਾ ਸੌਖਾ ਨਹੀਂ। ਕਹਿੰਦਾ ਸੋਚ ਸਮਝ ਕੇ ਬੰਦਾ ਕੁੱਲ ਕਲੇਸ਼ ਮਿਟਾ ਲੈਂਦਾ, ਸੋਚ ਸਮਝ ਕੇ ਬੰਦਾ ਕੁੱਲ ਕਲੇਸ਼ ਮਿਟਾ ਲੈਂਦਾ ਹੈ। ਮੈਂ ਮੇਰੀ ਦਾ ਰੰਧ ਮੁਕਾਉਣਾ ਇੰਨਾ ਸੌਖਾ ਨਹੀਂ, ਮੈਂ ਮੇਰੀ ਦਾ ਰੰਧ ਮੁਕਾਉਣਾ ਇੰਨਾ ਸੌਖਾ ਨਹੀਂ। ਧਰਤੀ ਅੰਬਰ ਗਾਹ ਛੱਡੇ ਭਾਵੇਂ ਅੱਜ ਮਨੁੱਖ ਨੇ, ਧਰਤੀ ਅੰਬਰ ਗਾਹ ਛੱਡੇ ਭਾਵੇਂ ਅੱਜ ਮਨੁੱਖ ਨੇ, ਐਪਰ ਦੁਨੀਆ ਦਾ ਥਾਹ ਪਾਉਣਾ ਇੰਨਾ ਸੌਖਾ ਨਹੀਂ, ਐਪਰ ਦੁਨੀਆ ਦਾ ਥਾਹ ਪਾਉਣਾ ਇੰਨਾ ਸੌਖਾ ਨਹੀਂ। ਤੇ ਸਾਡੇ ਸਾਥੀ ਇੱਕ ਸ਼ਿਵ ਦੀ ਗੱਲ ਕਰਕੇ ਗਏ ਆ। ਸ਼ਿਵ ਦੇ ਗੀਤ ਉਦਾਸੀ ਸਭ ਨੂੰ ਆਪਣੇ ਲੱਗਦੇ, ਸ਼ਿਵ ਦੇ ਗੀਤ ਉਦਾਸੇ ਸਭ ਨੂੰ ਆਪਣੇ ਲੱਗਦੇ ਨੇ, ਭਈ ਸੱਚੀ ਮੁੱਚੀ ਹਿਜਰ ਹਟਾਉਣਾ ਇੰਨਾ ਸੌਖਾ, ਸੱਚੀ ਮੁੱਚੀ ਹਿਜਰ ਹਟਾਉਣਾ ਇੰਨਾ ਸੌਖਾ ਨਹੀਂ। ਤੇ ਜਿਸ ਦਾ ਨਾਮ ਵੀ ਸੁਣਨਾ ਮੂਲ ਗਵਾਰਾ ਨਹੀਂ ਹੁੰਦਾ, ਜਿਸ ਦਾ ਨਾਮ ਵੀ ਸੁਣਨਾ ਮੂਲ ਗਵਾਰਾ ਨਹੀਂ ਹੁੰਦਾ, ਦਿਲ ਚੋਂ ਉਸ ਨੂੰ ਕੱਢ ਵਗਾਉਣਾ ਇੰਨਾ ਸੌਖਾ ਨਹੀਂ।
ਦੁਬਾਰਾ ਫੇਰ ਜੀ।
ਜਿਸ ਦਾ ਨਾਮ ਵੀ ਸੁਣਨਾ ਮੂਲ ਗਵਾਰਾ ਨਹੀਂ ਹੁੰਦਾ, ਓਏ ਦਿਲ ਚੋਂ ਉਸ ਨੂੰ ਕੱਢ ਵਗਾਉਣਾ ਇੰਨਾ ਸੌਖਾ ਨਹੀਂ। ਅਣਜਾਣ ਨੂੰ ਵੀ ਸਮਝਾ ਕੇ ਰਾਹੇ ਪਾਇਆ ਜਾ ਸਕਦਾ। ਸੱਚੀ ਗੱਲ ਹੈ ਨਾ? ਅਣਜਾਣ ਨੂੰ ਵੀ ਸਮਝਾ ਕੇ ਰਾਹੇ ਪਾਇਆ ਜਾ ਸਕਦਾ ਹੈ, ਪਰ ਮਤਲੇ ਤਾਈਂ ਕੁਝ ਸਮਝਾਉਣਾ ਇੰਨਾ ਸੌਖਾ ਨਹੀਂ, ਪਰ ਮਤਲੇ ਤਾਈਂ ਕੁਝ ਸਮਝਾਉਣਾ ਇੰਨਾ ਸੌਖਾ ਨਹੀਂ।
ਵਾਹ ਜੀ ਵਾਹ।
ਪਰ ਕਿਹੜਾ ਇਸ਼ਕ ਨਾ ਚਾਹੇ ਮੁਨਕਰ ਕੌਣ ਵਫਾ ਤੂੰ ਹੈ, ਕਿਹੜਾ ਇਸ਼ਕ ਨਾ ਚਾਹੇ ਮੁਨਕਰ ਕੌਣ ਵਫਾ ਤੂੰ ਹੈ, ਜੀਤ ਫਰਜ਼ ਤੋਂ ਮੁੱਖ ਪਵਾਉਣਾ ਇੰਨਾ ਸੌਖਾ ਨਹੀਂ, ਸ਼ਬਦਾਂ ਸੰਗ ਯਾਰਾਨਾ ਪਾਉਣਾ ਇੰਨਾ ਸੌਖਾ ਨਹੀਂ, ਸੂਰਜ ਮੱਥੇ ਵਿੱਚ ਸਮਾਉਣਾ ਇੰਨਾ ਸੌਖਾ ਨਹੀਂ। ਬਹੁਤ ਮਿਹਰਬਾਨੀ।
ਤੋੜ ਨਾ ਡੱਕੇ, ਜੋ ਕੁਝ ਕੀਤਾ ਤੇਰੇ ਨਾਲ ਹੈ ਜਾਣਾ, ਨਾਲ ਨਹੀਂ ਜਾਣੇ ਤੀਰਥ ਮੱਕੇ। ਤਾਂ ਸਾਨੂੰ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ। ਅਸੀਂ ਫਾਲਤੂ ਗੱਲਾਂ ਵਿੱਚ, ਵਿਰੋਧ ਕਿਸੇ ਦਾ ਕਰਨ ਵਿੱਚ, ਕਿਸੇ ਦੀਆਂ ਲੱਤਾਂ ਖਿੱਚਣ ਵਿੱਚ ਸਮਾਂ ਬਰਬਾਦ ਨਾ ਕਰੀਏ। ਤਾਂ।